ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਦੱਸ ਦਈਏ ਕਿ ਯੂਪੀ ਅਤੇ ਬਿਹਾਰ ਦੇ 7 ਜ਼ਿਲ੍ਹਿਆਂ ਦੇ ਵਿੱਚ ਭੂਚਾਲ ਦੇ ਜਿਹੜੇ ਝਟਕੇ ਨੇ ਮਹਿਸੂਸ ਕੀਤੇ ਗਏ ਨੇ। ਇਸ ਦੇ ਨਾਲ ਹੀ ਦਿੱਲੀ ਹੈ ਜਿਹੜੀ, ਉਹ ਵੀ ਭੂਚਾਲ ਦੇ ਨਾਲ ਪੂਰੇ ਤਰੀਕੇ ਦੇ ਨਾਲ ਕੰਬੀ ਹੈ। ਦੱਸ ਦਈਏ ਕਿ ਸਵੇਰੇ 5:36 ਮਿੰਟ ਤੇ ਭੂਚਾਲ ਦੇ ਝਟਕੇ ਨੇ ਜਿਹੜੇ ਮਹਿਸੂਸ ਕੀਤੇ ਗਏ ਨੇ ਔਰ ਤਕਰੀਬਨ 10 ਸੈਕਿੰਡ ਤੱਕ ਇਹ ਜਿਹੜੇ ਝਟਕੇ ਨੇ ਲੋਕਾਂ ਨੂੰ ਮਹਿਸੂਸ ਹੁੰਦੇ ਰਹੇ ਨੇ। ਤੇ ਜੇਕਰ ਰਿਕਟਰ ਸਕੇਲ ਤੇ ਇਸ ਦੀ ਪੈਮਾਨੇ ਤੇ ਤੀਬਰਤਾ ਦੀ ਗੱਲ ਕੀਤੀ ਜਾਵੇ, ਦੱਸ ਦਈਏ ਕਿ 4 ਪੈਮਾਨੇ ਤੇ ਜਿਹੜੇ ਭੂਚਾਲ ਦੇ ਝਟਕੇ ਆਏ ਸੀ ਤੇ ਝਟਕਿਆਂ ਦੇ ਕਾਰਨ ਦੱਸ ਦਈਏ ਕਿ ਯੂਪੀ, ਬਿਹਾਰ ਦੇ 7 ਜ਼ਿਲ੍ਹੇ ਵੀ ਪ੍ਰਭਾਵਿਤ ਹੋਏ ਨੇ ਔਰ ਇਸ ਦੇ ਨਾਲ ਹੀ ਕੇਂਦਰ ਜਿਸ ਨੂੰ ਕਿਹਾ ਜਾਂਦਾ ਹੈ, ਜੀ ਹਾਂ, ਦਿੱਲੀ ਵੀ ਪੂਰੇ ਤਰੀਕੇ ਦੇ ਨਾਲ ਕੰਬੀ ਹੈ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ। ਲੋਕ ਕਿਤੇ ਨਾ ਕਿਤੇ ਜ਼ਰੂਰ ਡਰ ਗਏ ਸੀ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਬਿਆਨ ਉਹਨਾਂ ਨੇ ਆਇਆ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਭੂਚਾਲ ਜ਼ਰੂਰ ਆਇਆ ਸੀ, ਪਰ ਮੈਂ ਲੋਕਾਂ ਲਈ ਅਰਦਾਸ ਕਰਦਾ ਕਿ ਲੋਕ ਨੇ ਜਿਹੜੇ ਸੁਰੱਖਿਅਤ ਰਹਿਣ ਅਤੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਵੀ ਮੁਸ਼ਕਿਲ ਨਾ ਆਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈ ਤੇ ਜੇਕਰ ਭੂਚਾਲ ਦੇ ਝਟਕੇ 10 ਸੈਕਿੰਡ ਤੋਂ ਵੱਧ ਤੱਕ ਮਹਿਸੂਸ ਕੀਤੇ ਜਾਂਦੇ ਤਾਂ ਅਸੀਂ ਜ਼ਰੂਰ ਉਹਨਾਂ ਦੀ ਸੁਰੱਖਿਆ ਕਰਦੇ। ਇਸ ਦੇ ਨਾਲ ਹੀ ਲੋਕ ਨੇ ਜਿਹੜੇ ਇਸ ਤਰੀਕੇ ਦੇ ਨਾਲ ਡਰੇ ਹੋਏ ਸੀ ਕਿ ਰਾਜਨੀਤਿਕ ਆਗੂ ਭੂਚਾਲ ਸੰਬੰਧੀ ਆਪਣੇ ਡਰਾਉਣੇ ਅਨੁਭਵ ਸਾਂਝੇ ਕਰ ਰਹੇ ਨੇ। ਤਾਂ ਬਿਲਕੁਲ ਐਕਸ ਦੇ ਉੱਤੇ ਭੂਚਾਲ ਬਹੁਤ ਡਰਾਉਣਾ ਸੀ। ਇਹ ਬਿਆਨ ਹੈ ਜਿਹੜਾ ਕੇਂਦਰੀ ਮੰਤਰੀ ਗਿਰੀਰਾਜ ਸਿੰਘ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਦਿੱਤਾ। ਦੱਸ ਦਈਏ ਕਿ ਮਹਾਦੇਵ ਸਾਰਿਆਂ ਨੂੰ ਸੁਰੱਖਿਅਤ ਰੱਖਣ, ਉਹਨਾਂ ਨੇ ਜਾਣਕਾਰੀ ਹੈ ਜਿਹੜੀ ਖੁਦ ਆਪਣੇ ਟਵਿੱਟਰ ਤੇ ਯਾਨੀ ਕਿ ਐਕਸ ਤੇ ਸਾਂਝੀ ਕੀਤੀ ਹੈ। ਤਾਂ ਕਿਤੇ ਨਾ ਕਿਤੇ ਦਿੱਲੀ ਦੇ ਵਿੱਚ ਜੋ ਭੂਚਾਲ ਆਇਆ ਸੀ, ਰਾਜਨੀਤਿਕ ਆਗੂਆਂ ਨੂੰ ਵੀ ਉਸ ਭੂਚਾਲ ਨੇ ਡਰਾ ਕੇ ਰੱਖ ਦਿੱਤਾ। ਤਾਂ ਦਿੱਲੀ ਦੇ ਕਾਰਜਕਾਰੀ ਮੁੱਖ ਮੰਤਰੀ ਆਤਿਸ਼ੀ ਨੇ ਕਿਹਾ ਕਿ ਹੁਣੇ ਦਿੱਲੀ ਦੇ ਵਿੱਚ ਇੱਕ ਤੇਜ਼ ਭੂਚਾਲ ਆਇਆ ਸੀ, ਮੈਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਸਾਰੇ ਆ ਜਿਹੜੇ ਸੁਰੱਖਿਅਤ ਰਹਿਣ। ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕਿਹਾ, ਮੈਂ ਸਾਰਿਆਂ ਦੀ ਸੁਰੱਖਿਆ ਲਈ ਪ੍ਰਾਰਥਨਾ ਕਰਦਾ, ਪਰ ਗਨੀਮਤ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਕੋਈ ਜਾਨੀ ਨੁਕਸਾਨ ਔਰ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਪਰ ਜਿਸ ਹਿਸਾਬ ਦੇ ਨਾਲ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਇਸ ਦੇ ਨਾਲ ਇਹ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਯੂਪੀ ਅਤੇ ਬਿਹਾਰ ਦੇ 7 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਭੂਚਾਲ ਹੈ ਸਵੇਰੇ 8:02 ਮਿੰਟ ਤੇ ਆਉਂਦਾ ਹੈ ਔਰ ਦਿੱਲੀ ਹੈ ਜਿਹੜੀ, ਦਿੱਲੀ ਭੂਚਾਲ ਦੇ ਨਾਲ ਕੰਬਦੀ ਹੈ ਸਵੇਰੇ 5:36 ਮਿੰਟ ਤੇ। ਪਰ ਦੱਸ ਦਈਏ ਕਿ ਗਨੀਮਤ ਰਹੀ ਹੈ ਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਲੈਂਦਾ ਹੈ।